ਇਹ ਪੰਜਾਬ ਦੇ ਵਿੱਚ ਹੁੰਦਾ ਕੀ ਪਿਆ ਹੈ? ਇਹ ਤਸਵੀਰਾਂ ਦੇਖ ਕੇ ਸ਼ਾਇਦ ਤੁਹਾਡਾ ਦਿਮਾਗ ਘੁੰਮ ਜਾਣਾ ਹੈ, ਜਦੋਂ ਇੱਕ ਪਾਸੇ ਇਹਨਾਂ ਤਸਵੀਰਾਂ ਦੀ ਜਿੱਥੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਜਿਸ ਥਾਂ ਦੀ, ਇੱਥੇ ਇੱਕ ਵਾਰ ਮੁੜ ਤੋਂ ਬਲਾਸਟ ਦੀ ਜਿਵੇਂ ਹੀ ਖਬਰ ਸਾਹਮਣੇ ਆਉਂਦੀ ਹੈ ਤਾਂ ਉਸ ਤੋਂ ਬਾਅਦ ਮੌਕੇ ਤੇ ਗੱਡੀਆਂ ਦੇ ਹੂਟਰ ਵੱਜਣ ਲੱਗ ਜਾਂਦੇ ਹੈ। ਜ਼ਿਕਰ ਖਾਸ ਹੈ ਕਿ ਅੰਮ੍ਰਿਤਸਰ ਦੇ ਪੁਲਿਸ ਥਾਣਿਆਂ ਨੂੰ ਹੁਣ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਿਸ ਤੇ ਚੱਲਦਿਆਂ ਪੁਲਿਸ ਵੱਲੋਂ ਥਾਣੇ ਦੇ ਬਾਹਰ ਤਰਪਾਲਾਂ ਲਗਾਈਆਂ ਗਈਆਂ ਨੇ। ਪਰ ਰਾਤ ਨੂੰ ਗੁਮਟਾਲਾ ਚੌਂਕੀ ਨੂੰ ਨਿਸ਼ਾਨਾ ਬਣਾਉਣ ਦੀ ਖਬਰ ਆਈ, ਜਿਸ ਤੇ ਚੱਲਦਿਆਂ ਬਲਾਸਟ ਹੋਣ ਦੀ ਜਦੋਂ ਘਟਨਾ ਦੀ ਖਬਰ ਸੋਸ਼ਲ ਮੀਡੀਆ ਤੇ ਫੈਲੀ ਤਾਂ ਅਧਿਕਾਰੀ ਭਾਵੇਂ ਕਿ ਇਸ ਤੇ ਬੋਲਣ ਨੂੰ ਤਿਆਰ ਨਹੀਂ ਰਹੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਅਜਨਾਲਾ ਦੇ ਥਾਣੇ ਦੇ ਬਾਹਰ ਆਰਡੀਐਕਸ ਰੱਖਣ ਦਾ ਮਾਮਲਾ ਸਾਹਮਣੇ ਆਇਆ ਅਤੇ ਫਿਰ ਗੁਰਬਖਸ਼ ਨਗਰ ਚੌਂਕੀ ਵਿੱਚ ਬਲਾਸਟ ਦੀ ਘਟਨਾ ਸਾਹਮਣੇ ਆਈ। ਉਸ ਤੋਂ ਬਾਅਦ ਮਜੀਠਾ ਹਲਕੇ ਦੇ ਥਾਣੇ ਦੇ ਵਿੱਚ ਬਲਾਸਟ ਦੀ ਘਟਨਾ ਸਾਹਮਣੇ ਆਈ ਅਤੇ ਫਿਰ ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ ਵਿੱਚ ਤੜਕਸਾਰ ਬਲਾਸਟ ਦੀ ਘਟਨਾ ਵਾਪਰੀ ਅਤੇ ਇਸ ਦੀ ਜ਼ਿੰਮੇਵਾਰੀ ਦੱਸਿਆ ਜਾ ਰਿਹਾ ਹੈ ਕਿ ਹੈਪੀ ਪਸ਼ੀਆ ਵੱਲੋਂ ਲਿੱਤੀ ਗਈ ਹੈ। ਜ਼ਿਕਰੇ ਖਾਸ ਹੈ ਕਿ ਐਨਆਈਏ ਵੱਲੋਂ ਹੈਪੀ ਪਸ਼ੀਆ ਤੇ ਤਿੰਨ ਪੰਜ ਲੱਖ ਰੁਪਏ ਦਾ ਇਨਾਮ ਵੀ ਰੱਖਿਆ ਗਿਆ ਹੈ ਅਤੇ ਜਿਹੜਾ ਇਸ ਦੀ ਸੂਚਨਾ ਦੇਵੇਗਾ ਉਸ ਦਾ ਨਾਮ ਗੁਪਤ ਰੱਖਣ ਦੀ ਵੀ ਗੱਲ ਕਹੀ ਗਈ। ਪਰ ਦੂਸਰੇ ਪਾਸੇ ਜਦੋਂ ਪੁਲਿਸ ਚੌਂਕੀ ਗੁਮਟਾਲਾ ਦੇ ਬਾਹਰ ਬਲਾਸਟ ਦੀ ਘਟਨਾ ਸਾਹਮਣੇ ਆਈ ਤਾਂ ਅੰਮ੍ਰਿਤਸਰ ਦੇ ਸਾਰੇ ਥਾਣਿਆਂ ਦੇ ਵਿੱਚ ਹਰੀਆਂ ਤਰਪਾਲਾਂ ਲਗਾਈਆਂ ਗਈਆਂ ਤਾਂ ਜੋ ਕੋਈ ਬੰਬਨੁਮਾ ਚੀਜ਼ ਡਿੱਗੇ ਤਾਂ ਬਾਹਰ ਹੀ ਡਿੱਗ ਜਾਵੇ। ਜਿਸ ਤੋਂ ਬਾਅਦ ਏਸੀਪੀ ਸ਼ਿਵ ਦਰਸ਼ਨ ਹੋਰਾਂ ਦੇ ਵੱਲੋਂ ਇਸ ਬਾਬਤ ਅਹਿਮ ਜਾਣਕਾਰੀ ਦਿੱਤੀ ਗਈ।
ਅੱਜ ਸ਼ਾਮ ਨੂੰ ਵਕਤ ਕਰੀਬ ਅੱਠ ਵਜੇ ਏਐਸਏ ਹਰਜਿੰਦਰ ਸਿੰਘ ਇੰਚਾਰਜ ਚੌਂਕੀ ਗੁਮਟਾਲਾ ਚੌਂਕੀ ਦੇ ਅੰਦਰ ਬੈਠ ਕੇ ਪਬਲਿਕ ਡੀਲਿੰਗ ਕਰ ਰਹੇ ਸੀ ਕਿ ਅਚਾਨਕ ਬਾਹਰ ਖੜਕੇ ਦੀ ਆਵਾਜ਼ ਸੁਣੀ। ਜੋ ਬਾਹਰ ਜਾ ਕੇ ਦੇਖਿਆ ਕਿ ਏਐਸਏ ਤਜਿੰਦਰ ਸਿੰਘ ਜੋ ਗੁਮਟਾਲਾ ਚੌਂਕੀ ਤੈਨਾਤ ਸੀ, ਉਹਦੀ ਜੈਨ ਸਟੀਲੋ ਗੱਡੀ ਸੀ ਜਿਹੜੀ ਦੋ ਹਜ਼ਾਰ ਅੱਠ ਮਾਡਲ ਸੀ, ਉਹਦੇ ਥੱਲੇ ਬਲਾਸਟ ਹੋਇਆ। ਉਹਦਾ ਚੈੱਕ ਕਰਨ ਤੇ ਪਾਇਆ ਗਿਆ ਕਿ ਰੇਡੀਏਟਰ ਫਟਿਆ। ਰੇਡੀਏਟਰ ਫਟਣ ਨਾਲ ਜਿਹੜਾ ਉਹ ਅ, ਮੋਹਰਲਾ ਸ਼ੀਸ਼ਾ ਕਰੈਕ ਹੋ ਗਿਆ ਤੇ ਅੰਦਰੋਂ ਕੂਲੈਂਟ ਵਗੈਰਾ ਸਾਰਾ ਵਗ ਗਿਆ ਜੀ। ਤੇ ਇਸ ਤੋਂ ਇਲਾਵਾ ਹੋਰ ਕੋਈ ਲਾਗੇ ਕੋਈ ਨੁਕਸਾਨ ਨਹੀਂ ਹੈ। ਇਸ ਸੰਬੰਧੀ ਕੁਝ ਅਫਵਾਹਾਂ ਫੈਲ ਰਹੀਆਂ ਸੀ ਕਿ ਕੋਈ ਧਮਾਕਾ ਹੋਇਆ ਵਾ, ਜਦ ਕਿ ਅਜਿਹੀ ਕੋਈ ਗੱਲ ਨਹੀਂ ਆ, ਕੋਈ ਧਮਾਕਾ ਵਗੈਰਾ ਨਹੀਂ ਹੋਇਆ। ਇਹ ਸਿਰਫ ਅਫਵਾਹਾਂ ਫੈਲਾਈ ਜਾ ਰਹੀਆਂ ਨੇ। ਇਹ ਇਸ ਤਜਿੰਦਰ ਸਿੰਘ ਦੀ ਜੈਨ ਸਟੀਲੋ ਗੱਡੀ ਸੀ ਦੋ ਹਜ਼ਾਰ ਅੱਠ ਮਾਡਲ, ਉਹਦੇ ਰੇਡੀਏਟਰ ਫਟਣ ਨਾਲ ਜਿਹੜਾ ਧਮਾਕਾ ਹੋਇਆ ਸੀ। ਕੋਈ ਜਾਨੀ ਮਾਲੀ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ। ਲੋਕਾਂ ਨੂੰ ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕਿਸੇ ਕਿਸਮ ਦੀ ਡਰਨ ਦੀ ਲੋੜ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਸਿਰਫ ਗੱਡੀ ਦਾ ਰੇਡੀਏਟਰ ਫਟਣ ਨਾਲ ਧਮਾਕਾ।